ਬਹੁਤ ਘੱਟ ਲੋਕ ਹੁੰਦੇ ਨੇ ਜੋ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਆ ਕੇ Support ਕਰਦੇ ਨੇ। ਮੈਂ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਮੇਰੇ ਕੋਲ ਦੋ ਭਰਾ ਬੈਠੇ ਨੇ। ਤੋਂ ਪਹਿਲਾਂ ਜਦੋਂ ਮੈਨੂੰ ਮਿਲੇ ਸੀ ਨਾ, ਇਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਜਿਹੜੀ ਤੁਹਾਡੀ ਫਿਲਮ ਆਊਗੀ ਮੈਂ ਉੱਥੇ ਜ਼ਰੂਰ ਆਊਂਗਾ ਉਹਦੇ ਇਵੈਂਟ ਤੇ। ਸੋ thank you ਵੀਰੇ, thank you so much the thank you. Specially ਸਾਡੇ ਫਿਲਮ ਦੇ ਪੋਸਟਰ ਲਾਂਚ ਤੇ ਆਏ ਨੇ ਮੋਹਿਤ ਸ਼ਰਮਾ ਭਾਜੀ, ਉਹਨਾਂ ਦਾ ਵੀ thank you, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜੋ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਆ ਕੇ Support ਕਰਦੇ ਨੇ। ਸੋ ਮੈਂ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਮੇਰੇ ਕੋਲ ਦੋ ਭਰਾ ਬੈਠੇ ਨੇ। ਮੋਹਿਤ ਭਾਈ ਨੇ ਵੀ ਆਉਣਾ ਸੀ ਪਰ ਉਹਨਾਂ ਦੀ ਫਲਾਈਟ ਮਿਸ ਹੋ ਗਈ। ਸੋ ਦੋਨੋਂ ਆਏ ਨੇ। I am feeling good and ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਇਸ ਟਾਈਮ ਇੱਥੇ ਬੈਠੇ, ਕਿਉਂਕਿ ਮੈਂ ਜਿੱਦਾਂ ਤੁਸੀਂ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ, ਮੈਂ ਹਮੇਸ਼ਾ ਉਹ ਚੀਜ਼ਾਂ 'ਚ ਯਕੀਨ ਕਰਦਾ ਜਿਹੜੀਆਂ ਬੰਦਾ ਜ਼ਬਾਨ ਦੇ ਕੇ ਪੂਰੀਆਂ ਕਰ ਦੇਵੇ। ਸੋ ਚਹਿਲ ਵੀਰੇ ਨੇ ਮੈਨੂੰ ਅੱਜ ਤੋਂ ਪਹਿਲਾਂ ਜਦੋਂ ਮੈਨੂੰ ਮਿਲੇ ਸੀ ਨਾ, ਇਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਜਿਹੜੀ ਤੁਹਾਡੀ ਫਿਲਮ ਆਊਗੀ ਮੈਂ ਉੱਥੇ ਜ਼ਰੂਰ ਆਊਂਗਾ ਉਹਦੇ ਇਵੈਂਟ ਤੇ। ਸੋ thank you ਵੀਰੇ, thank you so much and thank you Rahul ਵੀਰੇ। ਸੋ ਤੁਸੀਂ ਸਾਰੇ ਜਾਣੇ ਬਦਨਾਮ ਦਾ ਜਿਹੜਾ ਅਸੀਂ ਪੋਸਟਰ ਲਾਂਚ ਕੀਤਾ, ਤੁਸੀਂ ਉਹਨੂੰ Support ਕਰਿਓ, ਤੁਸੀਂ ਸ਼ੇਅਰ ਕਰਿਓ, ਸਾਰਿਆਂ ਨਾਲ ਆਪਣੀ ਇਸ ਨਿਊਜ਼ ਨੂੰ ਸਪਰੈਡ ਕਰਿਓ ਕਿ 28 ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ। ਇਸ ਫਿਲਮ ਨੂੰ ਦੇਸੀ ਜੰਕਸ਼ਨ ਤੇ ਜੈਬ ਸਟੂਡੀਓਜ਼ ਨੇ ਬਣਾਇਆ। ਗੌਰਵ ਵੀਰਾ, ਦੀਕਸ਼ਿਤ ਵੀਰਾ, ਜੱਸੀ ਵੀਰਾ, ਰਵੀ ਪੈਨ ਐਂਡ ਜੈਕ ਬੋਪਾਰਾਏ, ਮੋਹਿਤ ਸ਼ਰਮਾ ਭਾਜੀ। ਸੋ ਤੁਸੀਂ ਸਾਰੇ ਜਾਣੇ ਇਸ ਫਿਲਮ ਨੂੰ Support ਕਰਿਓ। ਮਨੀਸ਼ ਭੱਟ ਜੀ ਨੇ ਡਾਇਰੈਕਟ ਕੀਤੀ ਆ। ਆਮ 100% ਸ਼ੋਰ ਕਿ ਤੁਸੀਂ ਆਪਣੇ ਆਪ ਨੂੰ ਕੌਨਫੀਡੈਂਟ ਫੀਲ ਕਰੋਗੇ ਫਿਲਮ ਦੇਖ ਕੇ ਕਿ you are watching a right movie. So thank you, thank you so much, thank you everyone, thank you.
Thank you so much, thank you so much. ਇੱਕ ਵਾਰ
ਦਾ thank you. Specially ਸਾਡੇ ਫਿਲਮ ਦੇ ਪੋਸਟਰ ਲਾਂਚ ਤੇ ਆਏ ਨੇ ਮੋਹਿਤ ਸ਼ਰਮਾ ਭਾਜੀ, ਉਹਨਾਂ ਦਾ ਵੀ thank you, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜੋ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਆ ਕੇ Support ਕਰਦੇ ਨੇ। ਸੋ ਮੈਂ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਮੇਰੇ ਕੋਲ ਦੋ ਭਰਾ ਬੈਠੇ ਨੇ। ਮੋਹਿਤ ਭਾਈ ਨੇ ਵੀ ਆਉਣਾ ਸੀ ਪਰ ਉਹਨਾਂ ਦੀ ਫਲਾਈਟ ਮਿਸ ਹੋ ਗਈ। ਸੋ ਦੋਨੋਂ ਆਏ ਨੇ। I am feeling good and ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਇਸ ਟਾਈਮ ਇੱਥੇ ਬੈਠੇ, ਕਿਉਂਕਿ ਤੁਸੀਂ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ, ਮੈਂ ਹਮੇਸ਼ਾ ਉਹ ਚੀਜ਼ਾਂ 'ਚ ਯਕੀਨ ਕਰਦਾ ਜਿਹੜੀਆਂ ਬੰਦਾ ਜ਼ਬਾਨ ਦੇ ਕੇ ਪੂਰੀਆਂ ਕਰ ਦੇਵੇ। ਸੋ ਚਹਿਲ ਵੀਰੇ ਨੇ ਮੈਨੂੰ ਅੱਜ ਤੋਂ ਪਹਿਲਾਂ ਜਦੋਂ ਮੈਨੂੰ ਮਿਲੇ ਸੀ ਨਾ, ਇਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਜਿਹੜੀ ਤੁਹਾਡੀ ਫਿਲਮ ਆਊਗੀ ਮੈਂ ਉੱਥੇ ਜ਼ਰੂਰ ਆਊਂਗਾ ਉਹਦੇ ਇਵੈਂਟ ਤੇ। ਸੋ thank you ਵੀਰੇ, thank you so much and thank you Rahul ਵੀਰੇ। ਸੋ ਤੁਸੀਂ ਸਾਰੇ ਜਾਣੇ ਬਦਨਾਮ ਦਾ ਜਿਹੜਾ ਅਸੀਂ ਪੋਸਟਰ ਲਾਂਚ ਕੀਤਾ, ਤੁਸੀਂ ਉਹਨੂੰ Support ਕਰਿਓ, ਤੁਸੀਂ ਸ਼ੇਅਰ ਕਰਿਓ, ਸਾਰਿਆਂ ਨਾਲ ਆਪਣੀ ਇਸ ਨਿਊਜ਼ ਨੂੰ ਸਪਰੈਡ ਕਰਿਓ ਕਿ 28 ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ। ਇਸ ਫਿਲਮ ਨੂੰ ਦੇਸੀ ਜੰਕਸ਼ਨ ਤੇ ਜੈਬ ਸਟੂਡੀਓਜ਼ ਨੇ ਬਣਾਇਆ। ਗੌਰਵ ਵੀਰਾ, ਦੀਕਸ਼ਿਤ ਵੀਰਾ, ਜੱਸੀ ਵੀਰਾ, ਰਵੀ ਪੈਨ ਐਂਡ ਜੈਕ ਬੋਪਾਰਾਏ, ਮੋਹਿਤ ਸ਼ਰਮਾ ਭਾਜੀ। ਸੋ ਤੁਸੀਂ ਸਾਰੇ ਜਾਣੇ ਇਸ ਫਿਲਮ ਨੂੰ Support ਕਰਿਓ। ਮਨੀਸ਼ ਭੱਟ ਜੀ ਨੇ ਡਾਇਰੈਕਟ ਕੀਤੀ ਆ। ਆਮ 100% ਸ਼ੋਰ ਕਿ ਤੁਸੀਂ ਆਪਣੇ ਆਪ ਨੂੰ ਕੌਨਫੀਡੈਂਟ ਫੀਲ ਕਰੋਗੇ ਫਿਲਮ ਦੇਖ ਕੇ ਕਿ you are watching a right movie. So thank you, thank you so much, thank you everyone, thank you.
Thank you so much, thank you so much. ਇੱਕ ਵਾਰ
ਦਾ thank you. Specially ਸਾਡੇ ਫਿਲਮ ਦੇ ਪੋਸਟਰ ਲਾਂਚ ਤੇ ਆਏ ਨੇ ਮੋਹਿਤ ਸ਼ਰਮਾ ਭਾਜੀ, ਉਹਨਾਂ ਦਾ ਵੀ thank you, ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜੋ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਆ ਕੇ Support ਕਰਦੇ ਨੇ। ਸੋ ਮੈਂ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਮੇਰੇ ਕੋਲ ਦੋ ਭਰਾ ਬੈਠੇ ਨੇ। ਮੋਹਿਤ ਭਾਈ ਨੇ ਵੀ ਆਉਣਾ ਸੀ ਪਰ ਉਹਨਾਂ ਦੀ ਫਲਾਈਟ ਮਿਸ ਹੋ ਗਈ। ਸੋ ਦੋਨੋਂ ਆਏ ਨੇ। I am feeling good and ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਇਸ ਟਾਈਮ ਇੱਥੇ ਬੈਠੇ, ਕਿਉਂਕਿ ਮੈਂ ਜਿੱਦਾਂ ਮੈਂ ਤੁਸੀਂ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ, ਮੈਂ ਹਮੇਸ਼ਾ ਉਹ ਚੀਜ਼ਾਂ 'ਚ ਯਕੀਨ ਕਰਦਾ ਜਿਹੜੀਆਂ ਬੰਦਾ ਜ਼ਬਾਨ ਦੇ ਕੇ ਪੂਰੀਆਂ ਕਰ ਦੇਵੇ। ਸੋ ਚਹਿਲ ਵੀਰੇ ਨੇ ਮੈਨੂੰ ਅੱਜ ਤੋਂ ਪਹਿਲਾਂ ਜਦੋਂ ਮੈਨੂੰ ਮਿਲੇ ਸੀ ਨਾ, ਇਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਜਿਹੜੀ ਤੁਹਾਡੀ ਫਿਲਮ ਆਊਗੀ ਮੈਂ ਉੱਥੇ ਜ਼ਰੂਰ ਆਊਂਗਾ ਉਹਦੇ ਇਵੈਂਟ ਤੇ। ਸੋ thank you ਵੀਰੇ, thank you so much and thank you Rahul ਵੀਰੇ। ਸੋ ਤੁਸੀਂ ਸਾਰੇ ਜਾਣੇ ਬਦਨਾਮ ਦਾ ਜਿਹੜਾ ਅਸੀਂ ਪੋਸਟਰ ਲਾਂਚ ਕੀਤਾ, ਤੁਸੀਂ ਉਹਨੂੰ Support ਕਰਿਓ, ਤੁਸੀਂ ਸ਼ੇਅਰ ਕਰਿਓ, ਸਾਰਿਆਂ ਨਾਲ ਆਪਣੀ ਇਸ ਨਿਊਜ਼ ਨੂੰ ਸਪਰੈਡ ਕਰਿਓ ਕਿ 28 ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ। ਇਸ ਫਿਲਮ ਨੂੰ ਦੇਸੀ ਜੰਕਸ਼ਨ ਤੇ ਜੈਬ ਸਟੂਡੀਓਜ਼ ਨੇ ਬਣਾਇਆ। ਗੌਰਵ ਵੀਰਾ, ਦੀਕਸ਼ਿਤ ਵੀਰਾ, ਜੱਸੀ ਵੀਰਾ, ਰਵੀ ਪੈਨ ਐਂਡ ਜੈਕ ਬੋਪਾਰਾਏ, ਮੋਹਿਤ ਸ਼ਰਮਾ ਭਾਜੀ। ਸੋ ਤੁਸੀਂ ਸਾਰੇ ਜਾਣੇ ਇਸ ਫਿਲਮ ਨੂੰ Support ਕਰਿਓ। ਮਨੀਸ਼ ਭੱਟ ਜੀ ਨੇ ਡਾਇਰੈਕਟ ਕੀਤੀ ਆ। ਆਮ 100% ਸ਼ੋਰ ਕਿ ਤੁਸੀਂ ਆਪਣੇ ਆਪ ਨੂੰ ਕੌਨਫੀਡੈਂਟ ਫੀਲ ਕਰੋਗੇ ਫਿਲਮ ਦੇਖ ਕੇ ਕਿ you are watching a right movie. So thank you, thank you so much, thank you everyone, thank you.
Thank you so much, thank you so much. ਇੱਕ ਵਾਰ।